ਸਿੱਖ ਇਤਿਹਾਸ ਵਿੱਚ ਬੀਬੀਆਂ ਹਮੇਸ਼ਾ ਸੇਵਾ ਵਿੱਚ ਅਗਾਂਹ ਰਹੀਆਂ। ਹਰ ਗੁਰੂ ਘਰ, ਹਰੇਕ ਲੰਗਰ ਹਾਲ ਔਰ ਹਰੇਕ ਨਗਰ ਕੀਰਤਨ ਵਿੱਚ ਦਿਸਦਾ ਹੈ, ਜਿੱਥੇ ਬੀਬੀਆਂ ਪ੍ਰੇਮ ਨਾਲ ਸੇਵਾ ਕਰਦੀਆਂ।
ਇਹ ਤਾਂ ਬਹੁਤ ਪਾਈਆਂ ਹੋਰ ਜੁੱਤੀਆਂ, ਜੁੱਤੀਆਂ ਹੋਰ ਵੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਦੇ ਹਾਂ ਮਾਤਾ ਖੀਵੀ ਜੀ ਦੀ। ਗੁਰੂ ਅੰਗਦ ਸਾਹਿਬ ਦੀ ਧਰਮ ਪਤਨੀ ਮਾਤਾ ਖੀਵੀ ਜੀ, ਇਹਨਾਂ ਦਾ ਨਾਮ ਸਿੱਖ ਇਤਿਹਾਸ ਵਿੱਚ ਵਿਸ਼ੇਸ਼ ਢੰਗ ਨਾਲ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਇਸ ਵਾਰ ਨੂੰ ਸਰਵਣ ਕਰੀਏ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਗੁਰਸਿੱਖਾ ਕੇ ਮੁਖ ਉਜਲੇ, ਮਨਮੁਖ ਥੀਏ ਪਰਾਲੀ। ਇਹ ਵਾਰ ਦਰਸਾਉਂਦੀ ਹੈ ਕਿ ਮਾਤਾ ਖੀਵੀ ਜੀ ਦੀ ਸ਼ਖਸੀਅਤ ਉਸ ਛਾਂ ਵਾਲੇ ਦਰਖਤ ਵਰਗੀ ਸੀ, ਜਿਸ ਹੇਠ ਬੈਠ ਕੇ ਸੁਖ ਸ਼ਾਂਤੀ ਦਾ ਅਨੁਭਵ ਹੁੰਦਾ ਹੈ। ਗੁਰੂ ਅੰਗਦ ਸਾਹਿਬ ਦੇ ਲੰਗਰ ਵਿੱਚ ਮਾਤਾ ਖੀਵੀ ਦੇ ਸਹਿਯੋਗ ਨਾਲ ਸਿਰਫ ਭੋਜਨ ਹੀ ਨਹੀਂ, ਸਗੋਂ ਨਾਮ ਰਸ ਦੀ ਮਿਠਾਸ ਵੀ ਵਰਤਾਈ ਜਾਂਦੀ ਸੀ। ਘਿਓ ਵਾਲੀ ਖੀਰ ਦਾ ਜ਼ਿਕਰ ਉਸ ਸਹਿਜਤਾ ਅਤੇ ਪ੍ਰੇਮ ਦਾ ਪ੍ਰਤੀਕ ਹੈ ਜੋ ਸੰਗਤ ਮਹਿਸੂਸ ਕਰਦੀ ਸੀ। ਇਸ ਪਰੰਪਰਾ ਤੋਂ ਸਾਫ਼ ਹੈ ਕਿ ਸਿੱਖ ਇਤਿਹਾਸ ਵਿੱਚ ਬੀਬੀਆਂ ਹਮੇਸ਼ਾ ਸੇਵਾ ਵਿੱਚ ਅਗਾਂਹ ਰਹੀਆਂ ਹਨ। ਮਾਤਾ ਖੀਵੀ ਤੋਂ ਸ਼ੁਰੂ ਹੋਇਆ ਇਹ ਵਿਰਸਾ ਹਰ ਗੁਰੂ ਘਰ, ਹਰੇਕ ਲੰਗਰ ਹਾਲ ਔਰ ਹਰੇਕ ਨਗਰ ਕੀਰਤਨ ਵਿੱਚ ਦਿਸਦਾ ਹੈ, ਜਿੱਥੇ ਬੀਬੀਆਂ ਪ੍ਰੇਮ ਨਾਲ ਸੇਵਾ ਕਰਦੀਆਂ ਹਨ। ਇਸੀ ਵਿਰਸੇ ਦਾ ਇੱਕ ਰੂਪ ਸਾਨੂੰ ਦਿਸਿਆ ਡੇਰਾ ਬਾਬਾ ਨਾਨਕ ਦੇ ਦੂਰ ਦਰਾਜ਼ ਪਿੰਡਾਂ ਵਿੱਚ, ਜਿੱਥੇ ਗੁਰਸਿੱਖ ਬੀਬੀਆਂ ਹੜ੍ਹ ਪੀੜਤਾਂ ਲਈ ਖਾਣਾ, ਬਿਸਤਰੇ ਅਤੇ ਔਰਤਾਂ ਦੀਆਂ ਲੋੜਾਂ ਦਾ ਸਮਾਨ ਪਹੁੰਚਾ ਰਹੀਆਂ ਹਨ। ਇਹ ਸਾਰੀ ਸੇਵਾ ਸੁਚੱਜੇ ਸਰਵੇਖਣ ਤੋਂ ਬਾਅਦ ਸਮੇਂਬੱਧ ਢੰਗ ਨਾਲ ਚੱਲ ਰਹੀ ਹੈ। ਯੂਨਾਈਟਿਡ ਸਿੱਖਸ ਯੂਕੇ ਦੀ ਮੁੱਖ ਸੇਵਾਦਾਰ ਮਜਿੰਦਰਪਾਲ ਕੌਰ ਜੀ ਦੀ ਇਹ ਰਿਪੋਰਟ ਡੇਰਾ ਬਾਬਾ ਨਾਨਕ ਦੇ ਪਿੰਡਾਂ ਤੋਂ।
ਮਾਈ ਮੋਹਿ ਪ੍ਰੀਤਮ ਦੇਹੋ ਮਿਲਾਈ, ਮਾਈ ਮੋਹਿ ਪ੍ਰੀਤਮ ਦੇਹੋ ਮਿਲਾਈ।
ਜੁੱਤੀਆਂ ਹੋ ਜੋੜ ਦੇ ਦੋ।
ਸਗਲ ਸਹੇਲੀ ਸੁਖ ਪਰ।
ਸਾਡੀ ਤਿਆਰੀ ਬਹੁਤ ਵਧੀਆ ਰਹੀ ਆ। ਜਿਹੜੇ ਸਾਡੇ ਕੋਲ ਸਿੰਘ ਪਹੁੰਚੇ ਸੀਗੇ, ਉਹਨਾਂ ਨਾਲ ਸਾਨੂੰ ਬਹੁਤ ਸਹਿਯੋਗ ਦਿੱਤਾ ਤੇ ਉਹਨਾਂ ਰਲ ਕੇ ਸਾਰਾ ਸਮਾਨ ਜਿੱਦਾਂ ਅਸੀਂ ਇਕੱਠਾ ਕੀਤਾ ਆ। ਧਰਮ ਪ੍ਰਚਾਰ ਕਮੇਟੀ ਭੈਣ ਜੀ ਮਨਜੀਤ ਕੌਰ ਜਟ ਖਾਲਸਾ, ਇਹਨਾਂ ਨੇ ਜਿੱਦਾਂ ਕਿ ਉਪਰਾਲਾ ਸੀ ਇਹਨਾਂ ਦਾ, ਇਹਨਾਂ ਦੇ ਸਹਿਯੋਗ ਨਾਲ ਅਸੀਂ ਹੁਣ ਜਿੱਦਾਂ ਸਾਰਾ ਹੋਇਆ ਸਾਡਾ ਸੇਵਾ ਦਾ ਵੀ।
ਸਗਲ ਸਹੇਲੀ ਸੁਖ ਪਰਸੂਤੀ।
ਅਸੀਂ ਤਕਰੀਬਨ ਬਿਸਤਰੇ ਤੇ ਜਿੱਦਾਂ ਥੋੜ੍ਹੀ ਮੈਡੀਸਨ ਵੀ ਆ ਤੇ ਬਾਕੀ ਜਿੱਦਾਂ ਅਸੀਂ ਹੋਰ ਬੱਚਿਆਂ ਦੇ ਡੈਂਪਰ ਹੈ ਨਾ ਤੇ ਉਹ ਸੂਟ ਵੀ ਆ ਤੇ ਇੱਦਾਂ ਸਾਮਾਨ ਘਰ ਵਰਤਣ ਵਾਲਾ, ਜਿੱਦਾਂ ਬੀਬੀਆਂ ਵਾਲਾ ਸਮਾਨ ਜਿਹੜਾ, ਹਾਂਜੀ, ਬੀਬੀਆਂ ਦਾ ਸਮਾਨ ਅਸੀਂ ਖਾਸ ਕਰਕੇ ਉਹ ਜ਼ਿਆਦਾ ਲਿਆਂਦਾ ਆ।
ਦੇਹੋ ਮਿਲਾਈ ਮਾਈ ਮੋਹੇ ਪ੍ਰੀਤਮ ਦੇਹੋ ਮਿਲਾਈ।
ਹਾਂ, ਜਿਹੜਾ ਉਹ
ਮਾਈ ਮੋਹੇ
ਸੁਖਮਨੀ ਸੁਸਾਇਟੀ ਵਾਲੀਆਂ ਜਿਹੜੀਆਂ ਭੈਣਾਂ ਆ, ਉਹਨਾਂ ਨੇ ਸਾਰਿਆਂ ਰਲ ਮਿਲ ਕੇ ਤੇ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸੇਵਾ ਚ ਹੋਈ ਆ। ਹਾਂਜੀ, ਸਾਡੀ ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉਹਨਾਂ ਦਾ ਵੀ ਬਹੁਤ ਪੂਰਾ ਸਹਿਯੋਗ ਰਿਹਾ ਤੇ ਬੀਬੀਆਂ ਦਾ ਵੀ, ਸੁਖਮਨੀ ਸਾਹਿਬ ਵਾਲੀਆਂ ਦਾ ਸਾਰੀਆਂ ਦਾ, ਹੋਰ ਬੀਬੀਆਂ ਦਾ ਵੀ ਸਹਿਯੋਗ ਰਿਹਾ। ਜਿੱਦਾਂ ਕਿ ਸਾਰੇ ਸਾਡੇ ਜਿੱਦਾਂ ਕਿ ਹੈਗੇ ਸੀ ਏਰੀਆ ਲਾਗੇ ਲਾਗੇ ਦੇ, ਸਾਰਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਸਾਨੂੰ ਦਿੱਤਾ ਆ।
ਸਦਾ ਦਇਆਲਾ।
ਬਿਸਤਰੇ ਆ, ਆਟੇ ਵਾਲੀ ਕਿੱਟ ਆ ਤੇ ਦੂਸਰਾ ਸੂਟ ਆ, ਹੋਰ ਕੱਪੜੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਸਹਿਜ ਪਾਠ ਸੇਵਾ ਸੰਸਥਾ ਵੱਲੋਂ ਵਲੰਟੀਅਰ ਸਿੰਘ ਜੰਡਿਆਲਾ ਮੰਝਕੀ ਨੇੜੇ ਫਗਵਾੜਾ ਵਿਖੇ ਭੇਜੇ ਗਏ ਸਨ। ਤਕਰੀਬਨ 2 ਤੋਂ 2.5 ਮਹੀਨੇ ਇਹਨਾਂ ਦੇ ਪਿੰਡ ਵਿੱਚ ਪ੍ਰਚਾਰ ਹੋਇਆ। ਉਸ ਪ੍ਰਚਾਰ ਦੇ ਦੌਰਾਨ ਇੱਕ ਬੀਬੀਆਂ ਦਾ ਵਿਸ਼ੇਸ਼ ਸਮਾਗਮ ਰੱਖਿਆ ਸੀ। ਉਸ ਦੌਰਾਨ ਬੀਬੀਆਂ ਦੇ ਨਾਲ ਅਸੀਂ ਜਿਹੜਾ ਅਸੀਂ ਵਿਚਾਰ ਕੀਤੇ ਤੇ ਜਦੋਂ ਹੜ੍ਹ ਆਏ ਤੇ ਵਲੰਟੀਅਰ ਸਿੰਘਾਂ ਵੱਲੋਂ ਹੀ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਇਹ ਜਿੰਨਾ ਵੀ ਲੋੜ ਵਾਲਾ ਸਮਾਨ ਉਹ ਇਕੱਠਾ ਕਰਕੇ ਲੋੜ ਵਾਲੀਆਂ ਸੰਗਤਾਂ ਦੇ ਤੱਕ ਪਹੁੰਚਾਇਆ ਜਾ ਰਿਹਾ।
ਮੋਹਿ ਅਵਗੁਣ ਪ੍ਰਭ ਸਦਾ ਦਇਆਲਾ, ਮੋਹਿ ਨਿਰਗੁਣ ਕਿਆ
ਸਾਡੇ ਜਿਹੜੇ ਬੋਰ ਸੀ ਨਾ, ਉਹਨਾਂ ਦੇ ਵਿੱਚ ਪਾਣੀ ਚਲੇ ਗਿਆ ਵਾ। ਜਦੋਂ ਹੜ੍ਹ ਆਇਆ ਤਾਂ ਗੰਦਾ ਪਾਣੀ ਵਿੱਚ ਚਲੇ ਗਿਆ। ਉਹ ਪੀਣ ਨਾਲ ਸਾਨੂੰ ਬਿਮਾਰੀਆਂ ਦਾ ਡਰ ਆ ਵੀ ਸਾਨੂੰ ਬਿਮਾਰੀਆਂ ਨਾ ਲੱਗ ਜਾਣ।
ਮੋਹਿ ਨਿਰਗੁਣ ਕੀਆ ਚਤੁਰਾਈ।
ਪਿੰਡਾਂ ਵਿੱਚ ਆਣ ਕੇ ਜੋ ਪਿਆਰ ਮਿਲਦਾ ਹੈ, ਉਹ ਪਿਆਰ ਸੇਵਾ ਰਾਹੀਂ ਮਿਲਦਾ ਹੈ। ਅੱਜ ਦਾ ਜੋ ਉਪਰਾਲਾ ਹੈ, ਉਹ ਇਹ ਹੈ ਕਿ ਇਹ ਜਿਹੜੀਆਂ ਭੈਣਾਂ ਜਲੰਧਰ ਦੇ ਇੱਕ ਪਿੰਡ ਦੇ ਗੁਰਦੁਆਰੇ ਤੋਂ, ਜਿਨ੍ਹਾਂ ਨੇ ਸ੍ਰੀ ਸਹਿਜ ਪਾਠ ਸੇਵਾ ਸ਼ੁਰੂ ਕੀਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ, ਉਹਨਾਂ ਨੇ ਵੀ ਆਪਣਾ ਸਹਿਯੋਗ ਦਿੱਤਾ ਹੈ। ਇਹਨਾਂ ਦੇ ਵਿੱਚੋਂ ਕਈ ਵੱਖੋ ਵੱਖਰੇ ਉਮਰ ਦੀਆਂ ਭੈਣਾਂ ਨੇ, ਪਰ ਸਵੇਰ ਦੀਆਂ ਲੱਗੀਆਂ ਹੋਈਆਂ ਨੇ। ਪਹਿਲਾਂ ਇਹਨਾਂ ਨੇ ਟਰੱਕ ਤਿਆਰ ਕੀਤੇ, ਫਿਰ ਅੱਜ ਨਾਲ ਖੁਦ ਆਈਆਂ ਨੇ। ਸੋ ਇੱਕ ਪੂਰਾ ਅਕਾਲ ਫੌਜ ਹੈ, ਖਾਲਸਾ ਫੌਜ ਹੈ, ਜਿਹੜੇ ਅਜੇ ਬੱਚਿਆਂ ਦੇ ਨਹੀਂ ਅਸੀਂ ਕੋਈ ਸੇਵਾ ਵਿਖਾਈ, ਪਰ ਸਾਡੇ ਮਰਦਾਂ ਦੀ ਅਸੀਂ ਸੇਵਾ ਵੇਖੀ, ਅੱਜ ਅਸੀਂ ਭੈਣਾਂ ਬੀਬੀਆਂ ਦੀ ਵੀ ਸੇਵਾ ਵੇਖ ਲਈ ਹੈ।
ਸਗਲ ਸਹੇਲੀ ਸੁਖ ਪਰਸੂਤੀ।
ਡੇਰਾ ਬਾਬਾ ਨਾਨਕ ਦੇ ਪਿੰਡਾਂ ਵਿੱਚ ਪਹੁੰਚਦੀਆਂ ਇਹ ਬੀਬੀਆਂ ਸਾਬਤ ਕਰ ਰਹੀਆਂ ਹਨ ਕਿ ਗੁਰਮਤਿ ਸੇਵਾ ਕਦੇ ਥੁੜਦੀ ਨਹੀਂ, ਸਗੋਂ ਪੀੜ੍ਹੀ ਦਰ ਪੀੜ੍ਹੀ ਵੱਧਦੀ ਹੈ। ਇਹ ਹੈ ਮਾਤਾ ਖੀਵੀ ਜੀ ਦੇ ਵਿਰਸੇ ਦੀ ਸੰਘਣੀ ਛਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਗਲ ਸਹੇਲੀ ਸੁਖ ਪਰਸੂਤੀ, ਜੇ ਘਰ ਲਾਲ ਵਸਾਈ।